ਇੱਕ ਨਾ ਗੁਰਦਾਸ ਮਾਨ ਦੇ ਗੀਤ ਦੀ ਲਾਈਨ ਆ, ਆਪੇ ਰੋਗ ਲਾਉਣੇ ਆਪੇ ਦੇਣੀਆਂ ਦਵਾਵਾਂ, ਜਾਵੇ ਅਸੀਂ ਵੇਖ ਲਈਆਂ ਤੇ ਪਾਵਾਂ।
ਹੂੰ ਹੂੰ ਹਾਂ।
ਬਾਈ ਜੀ, ਇਹ ਜਿਹੜਾ ਸਿਸਟਮ ਆ, ਇਹਨੂੰ ਤਬਾਹ ਕੀਤਾ ਬਾਦਲਕਿਆਂ ਨੇ, ਮਿੱਥ ਕੇ ਤਬਾਹ ਕੀਤਾ।
ਹੂੰ ਹੂੰ
ਤੁਸੀਂ ਮੈਂ ਨਾ ਹਰਚਰਨ ਸਿੰਘ ਬੈਂਸ ਨੇ, ਬਹੁਤ ਸਿਆਣੇ ਨੇ, ਸਮਝਦਾਰ ਨੇ, ਮੈਂ ਇੰਟਰਵਿਊ ਸੁਣ ਰਿਹਾ, ਅਕਾਲ ਦਾ ਹੁਕਮ, ਮੈਂ ਇਹਦੀ ਕੋਈ ਸਿੱਖ ਨਾ ਸਵਾਲ ਕਰ ਸਕਦਾ ਨਾ ਬੋਲ ਸਕਦਾ।
ਹੂੰ ਹੂੰ
ਤੇ ਮੈਂ ਕਿਹਾ ਸਭ ਤੋਂ ਪਹਿਲਾਂ ਅਕਾਲ ਤਖਤ ਦਾ ਹੁਕਮਨਾਮਾ ਤੁਸੀਂ ਲੰਘਿਆ।
ਹੂੰ ਹੂੰ
ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦਾ ਸਾਜਨਾ ਦਿਵਸ ਮਨਾਇਆ ਜਾ ਰਿਹਾ ਸੀ, ਭਾਈ ਰਣਜੀਤ ਸਿੰਘ ਨੇ ਕਿਹਾ ਸੀ, ਭਾਈ ਤੁਸੀਂ ਇਹ ਸਾਜਨਾ ਦਿਵਸ ਰਲ ਮਿਲ ਕੇ ਮਨਾਓ, ਬਾਅਦ ਚ ਆਪਦੀ ਗੱਲ ਕਰ ਲਓ।
ਜੀ ਜੀ ਬਿਲਕੁਲ ਠੀਕ ਹੈ।
ਕਿਉਂਕਿ ਉਦੋਂ ਪਹਿਲਾਂ ਤਾਂ ਇਹੀ ਗੱਲ ਸੀ ਨਾ ਵੀ ਜਥੇਦਾਰ ਟੌਹੜਾ ਨੇ ਇਹ ਕਿਹਾ ਸੀ ਵੀ ਆਦਮਪੁਰ ਦੀ ਚੋਣ ਹਾਰ ਗਏ, ਤੇ ਬਾਦਲ ਸਾਹਿਬ ਕੋਈ ਆਪਦਾ ਵਫਾਦਾਰ ਹੋਰ ਬਣਾ ਲਓ ਪ੍ਰਧਾਨ, ਪ੍ਰਧਾਨ ਦਾ ਰੋਲ ਹੁੰਦਾ, ਮੁੱਖ ਮੰਤਰੀ ਦਾ ਰੋਲ ਹੁੰਦਾ, ਤੇ ਉਹ ਗੱਲ ਇੱਥੇ ਆ ਗਈ।
ਹੂੰ ਹੂੰ ਉਹ ਤੇ ਫਿਰ ਜਥੇਦਾਰ ਉਹ ਤੇ ਭਾਈ ਰਣਜੀਤ ਸਿੰਘ ਨੂੰ ਹੀ ਹਟਾਤਾ ਉਸ ਤੋਂ ਬਾਅਦ ਫਿਰ।
ਬਾਈ ਜੀ ਜਿਨ ਸੰਧੂ ਸਾਹਿਬ, ਇਹੀ ਮੈਂ ਕਹਿੰਦਾ ਨਾ, ਕੱਲਾ ਰਣਜੀਤ ਸਿੰਘ ਨੂੰ ਥੋੜ੍ਹਾ ਹਟਾਇਆ।
ਹੂੰ
ਉਹਨਾਂ ਨੇ ਕਿਹਾ ਵੀ ਕਿਵੇਂ ਮਨਾਇਆ ਜਾਵੇ ਤਿੰਨ ਸੌ ਸਾਲਾ ਸਾਜਨਾ ਦਿਵਸ।
ਹੂੰ ਹੂੰ
ਉਹ ਕਹਿੰਦੇ ਅਕਾਲ ਤਖਤ ਦੀ ਰਹਿਨਮਾਈ ਹੇਠ ਸ਼੍ਰੋਮਣੀ ਕਮੇਟੀ ਤੇ ਪੰਜਾਬ ਸਰਕਾਰ ਮਨਾਵੇ।
ਹੂੰ ਜੀ।
ਬਾਦਲ ਕਹਿੰਦਾ ਬਿਲਕੁਲ ਨਹੀਂ ਜੀ, ਇਹ ਤਾਂ ਪੰਜਾਬ ਸਰਕਾਰ ਮਨਾਊ।
ਹੂੰ
ਤੇ ਇਸੇ ਕਰਕੇ ਹੋਇਆ ਨਾ, ਉਦੋਂ ਪੰਜਾਬ 'ਚ ਬਾਦਲ ਦੀ ਸਰਕਾਰ ਸੀ, ਉੱਤੇ ਵਾਜਪਾਈ ਦੀ ਸਰਕਾਰ ਸੀ।
ਜੀ।
ਇਹਨਾਂ ਨੇ ਟੌਹੜਾ ਸਾਹਿਬ ਨੂੰ ਅਪਮਾਨਿਤ ਲਾਇਆ, ਅਸਤੀਫਾ ਮਨਜ਼ੂਰ ਕੀਤਾ, ਹੁਕਮਨਾਮਾ ਲੰਘਿਆ, ਜਥੇਦਾਰ ਨੂੰ ਲਾਹਿਆ।
ਹੂੰ ਹੂੰ ਬਿਲਕੁਲ ਠੀਕ ਹੈ।
ਤੇ ਉਦੋਂ ਬਾਅਦ ਇਹ ਗੱਲ ਸਾਬਤ ਹੋ ਗਈ ਵੀ ਇਹਨਾਂ ਨੇ ਜਿਹੜੇ ਖਾਲਸਾ ਪੰਥ ਦੇ ਕੇਂਦਰ ਨੇ, ਜਿਨ੍ਹਾਂ ਦੀ ਹਸਤੀ ਆ, ਸਾਰਿਆਂ ਨੂੰ ਵੇਟ ਕੇ ਜੇਲ੍ਹ ਪਾ ਲਿਆ।
ਜੀ
ਇਹਨਾਂ ਨੇ ਅਕਾਲ ਤਖਤ ਨੂੰ, ਚਲੋ ਸ਼ਬਦ ਮੈਂ ਕਈ ਵਾਰ ਖੱਤੀ ਕਹਿ ਦਿੰਦਾ, ਮਤਲਬ ਸ਼ਬਦ ਕਈ ਵਾਰ ਚੰਗਾ ਨਹੀਂ ਲੱਗਦਾ, ਅਕਾਲ ਤਖਤ ਨੂੰ ਵੀ ਜੇਲ੍ਹ 'ਚ ਪਾ ਲਿਆ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਜੇਲ੍ਹ 'ਚ ਪਾ ਲਿਆ, ਅਕਾਲੀ ਦਲ ਦੇ ਪ੍ਰਧਾਨ ਤੇ ਮੁੱਖ ਮੰਤਰੀ ਤਾਂ ਆਪੇ ਬਣ ਗਏ।
ਜੀ ਹਾਂ ਹਾਂ ਜੀ। ਇਹ ਜੇਬਾਂ ਬਹੁਤ ਵੱਡੀਆਂ ਜੀ ਇਹਨਾਂ ਦੀਆਂ।
ਹਾਂ, ਤਾਕਤ ਆ ਸੰਧੂ ਸਾਹਿਬ, ਜਿਹੜੀ ਰਾਜਸੀ ਤਾਕਤ ਆ ਨਾ, ਹੁਣ ਤੁਹਾਨੂੰ ਲੱਗਦਾ ਭਗਵੰਤ ਮਾਨ ਦੀ ਜੇਬ ਵੱਡੀ ਹੋ ਗਈ, ਜਿਹੜੀ ਰਾਜਸੀ ਤਾਕਤ ਆ ਨਾ ਜੀ
ਹੂੰ ਇਹ ਜੇਬਾਂ ਕਾਹਦੀਆਂ ਜੀ? ਇਹਦੇ ਫਿਰ ਇਹਦੇ ਝੋਲੇ ਹੀ ਆ ਫਿਰ ਇਹਨਾਂ ਦੇ।
ਸੰਧੂ ਸਾਹਿਬ, ਇਹਨਾਂ ਨੇ ਅਕਾਲ ਤਖਤ ਤੇ ਸ਼੍ਰੋਮਣੀ ਕਮੇਟੀ ਨੂੰ ਦੁਮਛੱਲਾ ਬਣਾ ਲਿਆ ਆਪਣਾ।
ਹੂੰ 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 ਹੂੰ
ਮੈਂ ਕੱਲ ਹਰਚਰਨ ਬੈਂਸ ਸਿੰਘ ਨਾਲ ਬੈਠਾ ਸੀ,
ਅੱਛਾ ਜੀ।
ਤੇ ਮੈਂ ਕਿਹਾ ਤੁਹਾਡੇ ਕੋਲ ਕੀ ਜਵਾਬ ਆ ਕਿਸੇ ਗੱਲ ਦਾ? ਕਹਿੰਦਾ ਸੌ ਜਵਾਬ ਨਿਕਲੇ ਆਉਣਗੇ।
ਹੂੰ
ਉਹ ਵੈਸੇ ਨਿੱਜੀ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ, ਮੈਂ ਅੱਡ ਕਰਦਾ।
ਹੂੰ
ਹੁਣ ਇਹਨਾਂ ਕੋਲੇ ਕੀ ਜਵਾਬ ਆ? ਸ਼੍ਰੋਮਣੀ ਕਮੇਟੀ ਨੂੰ ਕਿਹਾ ਵੀ ਤੁਸੀਂ ਇੰਨੇ ਲੱਖ ਦੇ ਇਸ਼ਤਿਹਾਰ ਕਿਉਂ ਦਿੱਤੇ? ਉਹ ਤਾਂ ਇੱਕ ਮਿੰਟ 'ਚ ਨਿਕਲ ਜਾਣਗੇ।
ਜੀ,
ਦੇਖੋ ਜੀ, ਸਿੰਘ ਸਾਹਿਬ ਦਾ ਹੁਕਮ ਸੀ, ਅਸੀਂ ਤਾਂ ਪੈਰਵੀ ਕਰਨੀ।
ਬਿਲਕੁਲ ਠੀਕ ਹੈ।
ਸਵਾਲ ਤਾਂ ਇਹ ਵੀ ਸਿੰਘ ਸਾਹਿਬ ਨੇ ਇਹ ਹੁਕਮਨਾਮਾ ਜਾਰੀ ਕਿਵੇਂ ਕੀਤਾ?
ਮੇਰਾ ਖਿਆਲ ਹੈ ਸਿੰਘ ਸਾਹਿਬ ਨੂੰ ਪੂਰੀ ਡਿਟੇਲ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਨੂੰ ਐਕਸਪਲੇਨ ਕਰਨਾ ਚਾਹੀਦਾ ਵਾ, ਬਹੁਤ ਡਿਟੇਲਡ ਵਿਸਤਾਰ ਦੇ ਵਿੱਚ ਸਪਸ਼ਟੀਕਰਨ ਦੇਣਾ ਚਾਹੀਦਾ ਵਾ ਵੀ ਮੈਨੂੰ ਕਿਵੇਂ ਕਿਵੇਂ ਕਿੰਨੇ ਕਿੰਨੇ ਸੱਦ ਕੇ ਇਹ ਸਭ ਕਰਨ ਲਈ ਕਿਹਾ।
ਸੰਧੂ ਸਾਹਿਬ, ਇਹਨਾਂ ਨੇ ਨਾ ਸ਼੍ਰੋਮਣੀ ਅਕਾਲੀ ਦਲ, ਇਹਨਾਂ ਨੇ ਸ਼੍ਰੋਮਣੀ ਕਮੇਟੀ, ਅਕਾਲ ਤਖਤ ਜੇਬ 'ਚ ਪਾਇਆ ਹੋਇਆ।
ਹੂੰ
ਜਦੋਂ ਤੱਕ ਤੁਸੀਂ ਇਹ ਤੇ ਇਹ ਤੇ ਗੱਲ ਨਹੀਂ ਕਰਦੇ, ਅੱਜ ਸਾਰੇ ਕਹਿੰਦੇ ਨੇ ਇਹ ਅਕਾਲ ਤਖਤ ਤੇ ਨਤਮਸਤਕ ਹੋਵਾਂਗੇ।
ਜੀ।
ਮੈਨੂੰ ਇਹ ਦੱਸੋ, ਤੁਸੀਂ ਅਕਾਲ ਤਖਤ ਦੀ ਪੱਤ ਛੱਡੀ ਆ ਕੋਈ? ਅਕਾਲ ਤਖਤ ਨੇ ਕਿਹਾ, ਆਪੋ ਸਾਹਿਬ ਨੇ ਕਿਹਾ ਨਾ, ਉਹ ਯਾਰ ਸਿੰਘ ਸਾਹਿਬ ਨੂੰ ਲਾਉਣ ਤੇ ਹਟਾਉਣ ਦਾ ਕੋਈ ਸਿਸਟਮ ਤਾਂ ਤੈਅ ਕਰ ਲਓ।
ਜੀ
ਬਾਈ ਜੀ, ਜਦੋਂ ਤੁਸੀਂ ਸਿਸਟਮ ਤੈਅ ਕਰੋਗੇ ਪਾਲਣਾ ਕਰਨੀ ਪੈਣੀ ਹੈ। ਇਹਨਾਂ ਨੇ ਤੈਅ ਨਹੀਂ ਕੀਤਾ।
ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਪੀਟੀਸੀ ਦਾ ਏਕਾਧਿਕਾਰ ਖਤਮ ਕਰੋ, ਇਹਨਾਂ ਨੇ ਉਹ ਨਹੀਂ ਕੀਤਾ। ਬਾਦਲਕਿਆਂ ਨੇ ਸ਼੍ਰੋਮਣੀ ਕਮੇਟੀ ਦੇ ਸਿੰਘ ਸਾਹਿਬ ਦੀ ਕਿਹੜੀ ਗੱਲ ਮੰਨੀ ਹੈ ਜੀ? ਮੈਨੂੰ ਇੱਕ
ਸੋ ਸੋ ਤੁਸੀਂ ਐਗਰੀ ਕਰਦੇ ਜੇ ਵੀ ਜਿੰਨੇ ਜਿੰਨੇ ਜਥੇਦਾਰ ਸੀ ਜੋ ਇਹ ਸਭ ਵਾਸਤੇ ਜ਼ਿੰਮੇਵਾਰ ਸਨ, ਉਹਨਾਂ ਨੂੰ ਵੀ ਸੱਦ ਕੇ ਤੇ ਸਪਸ਼ਟੀਕਰਨ ਉਹਨਾਂ ਤੋਂ ਹੀ ਮੰਗਣਾ ਚਾਹੀਦਾ, ਐਟਲੀਸਟ ਲੋਕਾਂ ਨੂੰ, ਕੌਮ ਨੂੰ ਤੇ ਪਤਾ ਲੱਗੇ।
ਸਪਸ਼ਟੀਕਰਨ Kanwar Sandhu ਸਾਹਿਬ ਉਦੋਂ ਮੰਗਣਗੇ ਜਦੋਂ ਇਹਨਾਂ ਦੇ ਮਨ 'ਚ ਪੰਥ ਆ ਗਿਆ, ਜਦੋਂ ਇਹਨਾਂ ਦੇ ਮਨ 'ਚ ਸਰਬੱਤ ਦੀ ਗੱਲ ਆ ਗਈ।
ਹੂੰ ਹੂੰ ਜੀ।
ਜੇ ਤੁਸੀਂ ਇਹੀ ਕਰਨਾ ਵੀ ਯਾਰ ਆਪਣੀ ਪੋਸਟ ਸੁਰੱਖਿਅਤ ਰਹੇ, ਕੀ ਮੰਨਣਗੇ? ਇਹ ਕਿਤੇ ਲਿਖਿਆ ਹੋਇਆ ਵੀ ਕਾ ਤੁਸੀਂ ਮੈਨੂੰ ਦੱਸੋ ਜੀ, ਅਰੂਣ ਸਿੰਘ ਨੂੰ ਖਾਲਸਾ ਪੰਥ ਨੇ ਮਾਫ ਕੀਤਾ, ਉਹਨੇ ਮਾਫੀ ਮੰਗੀ ਆ।
ਜੀ।
ਅਰੂਣ ਸਿੰਘ ਨੇ ਜੋ ਕੀਤਾ ਉਹਨੂੰ ਖਾਲਸਾ ਪੰਥ ਨੇ ਸਾਰਾ ਕੁਝ ਕਰਕੇ ਮਾਫ ਕੀਤਾ, ਉਹਨੇ ਮਾਫੀ ਮੰਗੀ ਆ। ਅਸੀਂ ਛੱਡ ਗਏ ਉਹਨੂੰ ਕਿਉਂਕਿ ਸਾਨੂੰ ਉਹਦੀ ਲੋੜ ਹੈ ਸਿਆਸੀ ਤੌਰ ਤੇ।
ਰਾਈਟ।
ਸੋ ਇਸ ਕਰਕੇ ਇਹ ਜਿਹੜੀ ਇਹ ਬਾਦਲ ਕੇ ਗਮਲ ਪਾ ਰਹੇ ਨੇ ਨਾ, ਇਹਦਾ ਕੋਈ ਸਿੱਟਾ ਨਹੀਂ ਨਿਕਲਣਾ। ਮੈਨੂੰ ਨਹੀਂ ਲੱਗਦਾ ਵੀ ਮੈਂ ਉਹ ਗਿਆਨੀ ਕੇਵਲ ਸਿੰਘ ਦੀ ਤੁਸੀਂ ਗੱਲ ਕੀਤੀ ਆ, ਬਾਈ ਇਹਨਾਂ ਨੇ ਮਿੱਥ ਕੇ ਪੰਥ ਨੂੰ ਰੋਲਿਆ।
ਹੂੰ।